ਪੰਜਾਬ ਦੇ ਵਿੱਚ ਮੋਦੀ ਜੀ ਰੈਲੀਆਂ ਕਰ ਰਹੇ ਨੇ, ਕਿੰਨਾ ਕੁ ਅਸਰ ਹੋਵੇਗਾ ਜੀ?
ਦੇਖੋ ਜੀ, ਅਸਰ ਤਾਂ ਕੰਮਾਂ ਦਾ ਹੁੰਦਾ, ਰੈਲੀਆਂ ਦਾ ਅਸਰ ਨਹੀਂ ਹੁੰਦਾ। ਜੋ ਕੰਮ ਕੀਤੇ ਨੇ ਆਮ ਆਦਮੀ ਪਾਰਟੀ ਨੇ ਕੀਤੇ ਨੇ ਤੇ ਲੋਕਾਂ ਨੂੰ ਪਤਾ ਹੈ, ਲੋਕੀ ਉਸੇ ਆਧਾਰ ਤੇ ਵੋਟਾਂ ਪਾਉਣਗੇ। ਦੇਖੋ ਜੀ, ਸਾਡੀ ਅਪੀਲ ਹੈ ਸੈਂਟਰ ਸਰਕਾਰ ਤੱਕ ਵੀ ਜਿਹੜਾ ਕਿਸਾਨਾਂ ਦਾ ਬਣਦਾ ਹੱਕ ਹੈ, ਜੇ ਸਰਕਾਰ ਆਪਣੇ ਕਿਸਾਨ ਨੇ ਵੀਰ, ਉਹ ਦਿਨ ਨਹੀਂ ਦੇਖਦੇ, ਰਾਤ ਨਹੀਂ ਦੇਖਦੇ, ਅੰਨਦਾਤਾ ਸਾਡਾ, ਲੋਕਾਂ ਦੇ ਢਿੱਡ ਭਰਨ ਵਾਲੇ ਦਾ ਆਪ ਦਾ ਢਿੱਡ ਖਾਲੀ ਹੁੰਦਾ ਜੀ। ਸਾਡੀ ਅਪੀਲ ਇਹੀ ਹੈ ਸੈਂਟਰ ਸਰਕਾਰ ਤੱਕ ਵੀ ਜਿਹੜੀ ਐਮਐਸਪੀ ਹੈ ਉਹ ਜਲਦ ਤੋਂ ਜਲਦ ਲਾਗੂ ਕਰਨੀ ਚਾਹੀਦੀ ਜੀ।
ਪੇਅਰ ਜੀ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਧੂਰੀ ਪਹੁੰਚੇ ਹੋ, ਇਕੱਠ ਨੂੰ ਦੇਖ ਕੇ ਕਿਸ ਤਰ੍ਹਾਂ ਫੀਲ ਹੋ ਰਿਹਾ ਤੁਹਾਨੂੰ?
ਦੇਖੋ ਜੀ, ਬਹੁਤ ਉਤਸ਼ਾਹ ਹੈ ਲੋਕਾਂ 'ਚ, ਲੋਕੀ ਤਿਆਰੀ ਖਿੱਚੀ ਬੈਠੇ ਨੇ ਕਿ ਕਦ ਇਲੈਕਸ਼ਨ ਆਉਣ, ਕਦ ਵੋਟਾਂ ਦਾ ਦਿਨ ਆਵੇ ਤੇ ਮੀਤ ਹੇਅਰ ਜੀ ਨੂੰ ਇੱਥੋਂ ਭਾਰੀ ਬਹੁਮਤ ਨਾਲ ਧੂਰੀ ਤੋਂ, ਸੰਗਰੂਰ ਤੋਂ ਜਿਤਾ ਕੇ ਭੇਜਣ।
ਪੰਜਾਬ ਦੇ ਵਿੱਚ ਮੋਦੀ ਜੀ ਰੈਲੀਆਂ ਕਰ ਰਹੇ ਨੇ, ਕਿੰਨਾ ਕੁ ਅਸਰ ਹੋਵੇਗਾ ਜੀ?
ਦੇਖੋ ਜੀ, ਅਸਰ ਤਾਂ ਕੰਮਾਂ ਦਾ ਹੁੰਦਾ, ਰੈਲੀਆਂ ਦਾ ਅਸਰ ਨਹੀਂ ਹੁੰਦਾ। ਜੋ ਕੰਮ ਕੀਤੇ ਨੇ ਆਮ ਆਦਮੀ ਪਾਰਟੀ ਨੇ ਕੀਤੇ ਨੇ ਤੇ ਲੋਕਾਂ ਨੂੰ ਪਤਾ ਹੈ, ਲੋਕੀ ਉਸੇ ਆਧਾਰ ਤੇ ਵੋਟਾਂ ਪਾਉਣਗੇ।
ਇੱਕ ਅ, ਖਹਿਰਾ ਸਾਹਿਬ ਨੇ ਜਿਹੜਾ ਬਿਆਨ ਦਿੱਤਾ ਵੀ ਪ੍ਰਵਾਸੀ ਮਜ਼ਦੂਰਾਂ ਦਾ ਕੀ ਅਸਰ ਹੋਊਗਾ ਉਸਦਾ?
ਦੇਖੋ ਜੀ, ਸਾਰੇ ਆਪਣੇ ਵੀਰ ਨੇ, ਚਾਹੇ ਉਹ ਪ੍ਰਵਾਸੀ ਹੋਣ ਚਾਹੇ ਇੱਥੋਂ ਦੇ ਹੋਣ, ਸਾਰੇ ਰਲ ਮਿਲ ਕੇ ਰਹਿੰਦੇ ਆ। ਜੇ ਪ੍ਰਵਾਸੀ ਨਾ ਹੋਣ, ਆਪਣਾ ਕੰਮਕਾਰ ਵੀ ਨਾ ਚੱਲੇ। ਸੋ ਇਕਜੁੱਟ ਹੋ ਕੇ ਰਹਿਣਾ ਚਾਹੀਦਾ।
ਹੂੰ।
ਸਾਡੀ ਤਾਂ ਧਰਮਾਂ, ਜਾਤਾਂ ਪਾਤਾਂ ਦੀ ਰਾਜਨੀਤੀ ਤੋਂ ਉੱਤੇ ਉੱਠ ਕੇ ਕੰਮਾਂ ਦੀ ਰਾਜਨੀਤੀ ਵੱਲ ਜਾਣਾ ਚਾਹੀਦਾ ਹੈ। ਇਹੀ ਮੇਰੀ ਸੋਚ ਹੈ।
ਸੈਂਟਰ ਸਰਕਾਰ ਦੀ ਜਿਵੇਂ ਕਿਸਾਨਾਂ ਦੇ ਐਮਐਸਪੀ ਨੂੰ ਲੈ ਕੇ ਚੱਲ ਰਿਹਾ ਹੈ, ਉਹਦਾ ਕੋਈ ਹੱਲ ਨਿਕਲੂਗਾ ਇਸ ਦਾ?
ਦੇਖੋ ਜੀ, ਸਾਡੀ ਅਪੀਲ ਹੈ ਸੈਂਟਰ ਸਰਕਾਰ ਤੱਕ ਵੀ ਜਿਹੜਾ ਕਿਸਾਨਾਂ ਦਾ ਬਣਦਾ ਹੱਕ ਹੈ, ਜੇ ਸਰਕਾਰ ਆਪਣੇ ਕਿਸਾਨ ਨੇ ਵੀਰ, ਉਹ ਦਿਨ ਨਹੀਂ ਦੇਖਦੇ, ਰਾਤ ਨਹੀਂ ਦੇਖਦੇ, ਅੰਨਦਾਤਾ ਸਾਡਾ, ਲੋਕਾਂ ਦੇ ਢਿੱਡ ਭਰਨ ਵਾਲੇ ਦਾ ਆਪ ਦਾ ਢਿੱਡ ਖਾਲੀ ਹੁੰਦਾ ਜੀ। ਸਾਡੀ ਅਪੀਲ ਇਹੀ ਹੈ ਸੈਂਟਰ ਸਰਕਾਰ ਤੱਕ ਵੀ ਜਿਹੜੀ ਐਮਐਸਪੀ ਹੈ ਉਹ ਜਲਦ ਤੋਂ ਜਲਦ ਲਾਗੂ ਕਰਨੀ ਚਾਹੀਦੀ ਜੀ।
ਧੰਨਵਾਦ ਜੀ।